ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਕੁਝ ਨਵੀਆਂ ਗੱਲਾਂ ਜੋ ਤੁਹਾਡੀ ਜ਼ਿੰਦਗੀ ਨੂੰ ਨਵੀਂ ਦਿਸ਼ਾ ਦੇਣਗੀਆਂ। ਵਿਅਕਤੀ ਨੂੰ ਬਹੁਤਾ ਇਮਾਨਦਾਰ ਨਹੀਂ ਹੋਣਾ ਚਾਹੀਦਾ, ਕਿਉਂਕਿ ਸਿੱਧੇ ਦਰੱਖਤ ਹਮੇਸ਼ਾ ਪਹਿਲਾਂ ਕੱਟੇ ਜਾਂਦੇ ਨੇ ਅਤੇ ਇਮਾਨਦਾਰ ਲੋਕਾਂ ਨੂੰ ਪਹਿਲਾਂ ਹੀ ਪੀੜਤ ਕੀਤਾ ਜਾਂਦਾ ਹੈ, ਤਕਲੀਫ ਦਿੱਤੀ ਜਾਂਦੀ ਹੈ। ਕਿਸੇ ਦੂਜੇ ਤੋਂ ਧੋਖਾ ਖਾ ਕੇ ਇਮਾਨਦਾਰ ਉਸ ਨਾਲ ਲੜ ਪੈਂਦਾ ਹੈ, ਪਰ ਆਪਣਿਆਂ ਤੋਂ ਧੋਖਾ ਮਿਲਣ 'ਤੇ ਉਹ ਚੁੱਪ ਹੋ ਜਾਂਦਾ ਹੈ। ਦੁਨੀਆ ਵਿੱਚ ਕੁਝ ਲੋਕ ਐਸੇ ਵੀ ਹੁੰਦੇ ਨੇ ਜੋ ਆਕੜ ਨਹੀਂ ਛੱਡ ਸਕਦੇ, ਪਰ ਰਿਸ਼ਤਾ ਤੋੜ ਸਕਦੇ ਨੇ। ਭਾਗ ਬਦਲ ਜਾਂਦੇ ਜਦੋਂ ਇਰਾਦੇ ਮਜ਼ਬੂਤ ਹੋਣ, ਨਹੀਂ ਤਾਂ ਜ਼ਿੰਦਗੀ ਬੀਤ ਜਾਂਦੀ ਹੈ ਕਿਸਮਤ ਨੂੰ ਦੋਸ਼ ਦਿੰਦੇ ਦਿੰਦੇ। ਜ਼ਿੰਦਗੀ ਵਿੱਚ ਜੇ ਤੁਸੀਂ ਵਾਕਿਆ ਹੀ ਕੁਝ ਹਾਸਲ ਕਰਨਾ ਚਾਹੁੰਦੇ ਹੋ ਤਾਂ ਆਪਣੇ ਤਰੀਕੇ ਨੂੰ ਬਦਲੋ, ਆਪਣੇ ਇਰਾਦੇ ਨੂੰ ਕਦੇ ਵੀ ਨਾ। ਹਮੇਸ਼ਾ ਯਾਦ ਰੱਖੋ ਕਿ ਜੋ ਤੁਹਾਡਾ ਗੁੱਸਾ ਸਹਿ ਕੇ ਵੀ ਤੁਹਾਡਾ ਸਾਥ ਦੇਵੇ, ਉਸ ਇਨਸਾਨ ਤੋਂ ਵੱਧ ਤੁਹਾਨੂੰ ਕੋਈ ਪਿਆਰ ਨਹੀਂ ਕਰ ਸਕਦਾ। ਤੁਹਾਨੂੰ ਕੌਣ ਰੋਕ ਸਕਦਾ ਹੈ? ਤੁਸੀਂ ਇੱਕ ਅਜਿਹੀ ਚਿੰਗਾਰੀ ਹੋ ਕਿ ਜੇਕਰ ਤੁਸੀਂ ਦਿਲੋਂ ਠਾਣ ਲਓ ਤਾਂ ਤੁਹਾਡੇ ਲਈ ਦੁਨੀਆ ਵਿੱਚ ਅਸੰਭਵ ਕੁਝ ਵੀ ਨਹੀਂ ਹੈ। ਮੰਨਿਆ ਕਿ ਤੁਹਾਡੇ ਕੋਲ ਹਜ਼ਾਰਾਂ ਕਾਰਨ ਹੋਣਗੇ ਜਿਸ ਦੀ ਵਜ੍ਹਾ ਨਾਲ ਤੁਸੀਂ ਆਪਣਾ ਕੰਮ ਨਹੀਂ ਕਰ ਪਾ ਰਹੇ, ਪਰ ਤੁਸੀਂ ਇੱਕ ਕਾਰਨ ਤਾਂ ਲੱਭ ਹੀ ਸਕਦੇ ਹੋ ਜਿਸ ਦੇ ਲਈ ਤੁਸੀਂ ਉਹ ਕੰਮ ਕਰ ਸਕੋ। ਇਨਸਾਨ ਨੂੰ ਹਮੇਸ਼ਾ ਮੌਕਾ ਨਹੀਂ ਲੱਭਣਾ ਚਾਹੀਦਾ, ਕਿਉਂਕਿ ਜੋ ਅੱਜ ਹੈ ਉਹੀ ਸਭ ਤੋਂ ਚੰਗਾ ਮੌਕਾ ਹੈ। ਜ਼ਿੰਦਗੀ ਵਿੱਚ ਰਾਹ ਆਪੇ ਬਣਾਉਣੇ ਪੈਂਦੇ ਨੇ, ਲੋਕ ਤਾਂ ਬਸ ਤੁਹਾਡੇ ਨਾਲ ਨੇ ਦਿਖਾਵਾ ਕਰਨ ਦੇ ਲਈ, ਇਹੀ ਜ਼ਿੰਦਗੀ ਦਾ ਕੌੜਾ ਸੱਚ ਹੈ। ਗੁੱਸੇ 'ਤੇ ਥੋੜ੍ਹੇ ਸਮਾਂ ਰੁਕ ਜਾਣ ਨਾਲ ਅਤੇ ਆਪਣੀ ਗਲਤੀ 'ਤੇ ਥੋੜ੍ਹਾ ਸਮਾਂ ਝੁਕ ਜਾਣ ਨਾਲ ਜ਼ਿੰਦਗੀ ਹੋਰ ਆਸਾਨ ਹੋ ਜਾਂਦੀ ਹੈ। ਜੋ ਇਨਸਾਨ ਤੁਹਾਡੇ ਸ਼ਬਦਾਂ ਦਾ ਮੁੱਲ ਨਹੀਂ ਸਮਝ ਸਕਦਾ, ਉਸ ਦੇ ਸਾਹਮਣੇ ਚੁੱਪ ਰਹਿਣਾ ਹੀ ਬਿਹਤਰ ਹੁੰਦਾ ਹੈ। ਪਿਆਰ ਇੱਕ ਅਜਿਹਾ ਅਨੁਭਵ ਹੈ ਜੋ ਮਨੁੱਖ ਕਦੇ ਹਾਰਨ ਨਹੀਂ ਦਿੰਦਾ ਅਤੇ ਨਫ਼ਰਤ ਇੱਕ ਅਜਿਹਾ ਅਨੁਭਵ ਹੈ ਜੋ ਇਨਸਾਨ ਨੂੰ ਕਦੇ ਜਿੱਤਣ ਨਹੀਂ ਦਿੰਦਾ। ਇਨਸਾਨ ਨੂੰ ਹਮੇਸ਼ਾ ਇਹ ਨਹੀਂ ਸੋਚਣਾ ਚਾਹੀਦਾ ਕਿ ਉਹ ਆਪਣੀ ਜ਼ਿੰਦਗੀ ਵਿੱਚ ਕਿੰਨਾ ਖੁਸ਼ ਹੈ, ਬਲਕਿ ਇਹ ਸੋਚਣਾ ਚਾਹੀਦਾ ਹੈ ਕਿ ਉਸ ਦੀ ਇਨਸਾਨ ਦੀ ਵਜ੍ਹਾ ਨਾਲ ਦੂਜੇ ਕਿੰਨੇ ਖੁਸ਼ ਨੇ। ਅਸਫਲਤਾ ਦੇ ਬਾਅਦ ਹੌਸਲਾ ਰੱਖਣਾ ਆਸਾਨ ਹੈ, ਪਰ ਸਫਲਤਾ ਦੇ ਬਾਅਦ ਨਿਮਰਤਾ ਰੱਖਣਾ ਓਨਾ ਹੀ ਮੁਸ਼ਕਲ ਹੈ। ਜਦ ਤੱਕ ਅਸੀਂ ਕਿਸੇ ਔਖੇ ਕੰਮ ਨੂੰ ਕਰਨ ਦੀ ਕੋਸ਼ਿਸ਼ ਨਹੀਂ ਕਰਦੇ, ਤਦ ਤੱਕ ਉਹ ਸਾਨੂੰ ਨਾਮੁਮਕਿਨ ਹੀ ਲੱਗਦਾ ਹੈ। ਇਨਸਾਨ ਨੂੰ ਆਪਣੇ ਟੀਚੇ ਨੂੰ ਕਾਮਯਾਬ ਕਰਨ ਲਈ ਖੁਦ ਉੱਪਰ ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ। ਜਦੋਂ ਤੱਕ ਇਨਸਾਨ ਦੇ ਜ਼ਿੰਦਗੀ ਵਿੱਚ ਸੁੱਖ ਅਤੇ ਦੁੱਖ ਨਹੀਂ ਆਵੇਗਾ, ਉਦੋਂ ਤੱਕ ਇਨਸਾਨ ਨੂੰ ਇਹ ਅਹਿਸਾਸ ਹੋਵੇਗਾ ਕਿ ਉਸ ਦੀ ਜ਼ਿੰਦਗੀ ਵਿੱਚ ਕੀ ਸਹੀ ਹੈ ਅਤੇ ਕੀ ਗਲਤ। ਅਪਮਾਨ ਦਾ ਬਦਲਾ ਝਗੜੇ ਜਾਂ ਲੜਾਈ ਨਾਲ ਨਹੀਂ ਲਿਆ ਜਾਂਦਾ, ਬਲਕਿ ਸ਼ਾਂਤੀ ਨਾਲ ਤੇ ਕਾਮਯਾਬ ਹੋ ਕੇ ਲਿਆ ਜਾਂਦਾ ਹੈ। ਲੋਕ ਅਕਸਰ ਕਹਿੰਦੇ ਨੇ ਕਿ ਤੁਸੀਂ ਸੰਘਰਸ਼ ਕਰੋ, ਅਸੀਂ ਤੁਹਾਡੇ ਨਾਲ ਹਾਂ, ਪਰ ਜੇ ਲੋਕ ਸੱਚੀਓ ਨਾਲ ਹੁੰਦੇ ਤਾਂ ਤੁਹਾਨੂੰ ਕਦੇ ਸੰਘਰਸ਼ ਕਰਨ ਦੀ ਲੋੜ ਨਹੀਂ ਪੈਂਦੀ।
ਅੱਧੀ ਜ਼ਿੰਦਗੀ ਗੁਜ਼ਰ ਜਾਂਦੀ ਏ ਲੋਕ ਪੜ੍ਹਾਈ ਕਰਨ ਵਿੱਚ, ਪਰ ਸਿੱਖਦੇ ਕੀ ਨੇ? ਇੱਕ ਦੂਜੇ ਨੂੰ ਨੀਵਾਂ ਦਿਖਾਉਣਾ। ਇਨਸਾਨ ਨੂੰ ਹਮੇਸ਼ਾ ਪਛਤਾਵੇ ਅਤੇ ਸ਼ੀਸ਼ੇ ਵਰਗੇ ਦੋਸਤ ਬਣਾਉਣੇ ਚਾਹੀਦੇ ਨੇ, ਕਿਉਂਕਿ ਪਰਛਾਵਾਂ ਕਦੇ ਸਾਥ ਨਹੀਂ ਛੱਡਦਾ ਅਤੇ ਸ਼ੀਸ਼ਾ ਕਦੇ ਝੂਠ ਨਹੀਂ ਬੋਲਦਾ। ਇੱਕ ਕੌੜਾ ਸੱਚ ਕਿ ਇਨਸਾਨ ਦੀ ਸਮਝ ਬਸ ਇੰਨੀ ਕੁ ਹੈ ਕਿ ਉਸ ਨੂੰ ਜਾਨਵਰ ਕਹਿ ਦਿਓ ਉਹ ਨਾਰਾਜ਼ ਹੋ ਜਾਂਦਾ ਹੈ ਅਤੇ ਸ਼ੇਰ ਕਹਿ ਦਿਓ ਤਾਂ ਉਹ ਖੁਸ਼ ਹੋ ਜਾਂਦਾ ਹੈ। ਗੁੱਸਾ ਅਤੇ ਤੂਫਾਨ ਦੋਨੋਂ ਇੱਕੋ ਜਿਹੇ ਹੁੰਦੇ ਨੇ, ਸ਼ਾਂਤ ਹੋਣ 'ਤੇ ਪਤਾ ਲੱਗਦਾ ਕਿ ਕਿੰਨਾ ਕੁ ਨੁਕਸਾਨ ਹੋਇਆ ਹੈ। ਜਿਸ ਤਰ੍ਹਾਂ ਨਹੁੰ ਵਧ ਜਾਣ 'ਤੇ ਅਸੀਂ ਨਹੁੰਆਂ ਨੂੰ ਕੱਟਦੇ ਹਾਂ, ਉਂਗਲੀਆਂ ਨਹੀਂ, ਉਸੇ ਤਰ੍ਹਾਂ ਰਿਸ਼ਤਿਆਂ ਵਿੱਚ ਦੂਰੀਆਂ ਆ ਜਾਣ ਤਾਂ ਦੂਰੀਆਂ ਨੂੰ ਮਿਟਾਉਣਾ ਚਾਹੀਦਾ ਹੈ, ਨਾ ਕਿ ਰਿਸ਼ਤਿਆਂ ਨੂੰ। ਜੇ ਕੋਈ ਇਨਸਾਨ ਤੁਹਾਨੂੰ ਸਿਰਫ਼ ਜ਼ਰੂਰਤ ਪੈਣ 'ਤੇ ਯਾਦ ਕਰਦਾ ਹੈ ਤਾਂ ਉਸ ਗੱਲ ਦਾ ਬੁਰਾ ਨਾ ਮਨਾਓ, ਕਿਉਂਕਿ ਜਦੋਂ ਹਨੇਰਾ ਹੋ ਜਾਂਦਾ ਹੈ ਉਦੋਂ ਹੀ ਦੀਵੇ ਦੀ ਯਾਦ ਆਉਂਦੀ ਹੈ। ਜੋ ਇਨਸਾਨ ਸਮਝਦਾਰ ਹੁੰਦਾ ਹੈ ਉਹ ਖੁਦ ਗਲਤੀਆਂ ਨਹੀਂ ਕਰਦਾ, ਬਲਕਿ ਦੂਜਿਆਂ ਦੀਆਂ ਗਲਤੀਆਂ ਤੋਂ ਕੁਝ ਸਿੱਖਦਾ ਹੈ। ਲੋਕ ਕੀ ਕਹਿਣਗੇ, ਜੇ ਇਹ ਸੋਚ ਕੇ ਤੁਸੀਂ ਕੁਝ ਨਹੀਂ ਕਰ ਰਹੇ ਤਾਂ ਤੁਸੀਂ ਜ਼ਿੰਦਗੀ ਦੀ ਪਹਿਲੀ ਪ੍ਰੀਖਿਆ ਹਾਰ ਗਏ ਹੋ। ਇਸ ਲਈ ਲੋਕਾਂ ਦੀ ਪਰਵਾਹ ਕਰਨਾ ਛੱਡ ਦਿਓ। ਜਦੋਂ ਸਾਰੇ ਤੁਹਾਡੇ ਆਪਣੇ ਤੁਹਾਡੇ ਤੋਂ ਦੂਰ ਹੋਣ ਲੱਗ ਜਾਣ ਤਾਂ ਸਮਝ ਲੈਣਾ ਕਿ ਤੁਸੀਂ ਸਹੀ ਰਾਹ 'ਤੇ ਹੋ। ਜੇ ਤੁਹਾਨੂੰ ਕੋਈ ਕੰਮ ਕਰਨ ਵਿੱਚ ਮਜ਼ਾ ਨਹੀਂ ਆ ਰਿਹਾ ਤਾਂ ਇਸ ਦਾ ਮਤਲਬ ਇਹ ਹੈ ਕਿ ਉਹ ਤੁਹਾਡੇ ਲਈ ਕੰਮ ਬਣਿਆ ਨਹੀਂ ਹੈ। ਤੁਸੀਂ ਕਦੇ ਵੀ ਕਾਮਯਾਬ ਨਹੀਂ ਬਣ ਸਕਦੇ ਜੇ ਤੁਸੀਂ ਆਪਣੇ ਅਤੀਤ ਨੂੰ ਯਾਦ ਕਰਕੇ ਪਰੇਸ਼ਾਨ ਰਹਿੰਦੇ ਹੋ। ਜਿਸ ਦਿਨ ਤੁਸੀਂ ਬੁਰਾ ਵਿਚਾਰਾਂ ਉੱਤੇ ਕਾਬੂ ਰੱਖੋਗੇ, ਜ਼ਿੰਦਗੀ ਖੁਦ ਬਖੁਦ ਬਿਹਤਰ ਹੋ ਜਾਵੇਗੀ। ਅਕਸਰ ਮੈਂ ਉਹਨਾਂ ਲੋਕਾਂ ਨੂੰ ਇਕੱਲਾ ਵੇਖਿਆ ਹੈ ਜੋ ਦੂਜਿਆਂ ਦੀ ਫਿਕਰ ਕਰਦੇ ਨੇ। ਮੇਰੇ ਆਪਣਿਆਂ ਨੇ ਹੀ ਸਿਖਾਇਆ ਹੈ ਕਿ ਕੋਈ ਆਪਣਾ ਨਹੀਂ ਹੁੰਦਾ। ਮੈਂ ਚੰਗਾ ਬਣ ਕੇ ਵੀ ਦੇਖਿਆ ਹੈ, ਲੋਕ ਉਦੋਂ ਵੀ ਬੁਰਾ ਹੀ ਕਹਿੰਦੇ ਨੇ। ਜੋ ਜਾ ਰਿਹਾ ਉਸ ਨੂੰ ਜਾਣ ਦਿਓ, ਅੱਜ ਰੁਕ ਵੀ ਗਿਆ ਤਾਂ ਕੱਲ੍ਹ ਫਿਰ ਚਲਾ ਜਾਵੇਗਾ। ਜਦ ਕਿਸਮਤ ਸਾਥ ਨਾ ਦੇਵੇ ਤਾਂ ਸਮਝ ਲਓ ਤੁਹਾਡੀ ਮਿਹਨਤ ਹੀ ਤੁਹਾਡਾ ਸਾਥ ਦੇਵੇਗੀ। ਤੁਸੀਂ ਜਿੰਨੇ ਜ਼ਿਆਦਾ ਇਮਾਨਦਾਰ ਅਤੇ ਸਧਾਰਨ ਹੋ ਜਾਓਗੇ, ਓਨੇ ਹੀ ਜ਼ਿਆਦਾ ਤੁਸੀਂ ਧੋਖੇ ਖਾ ਜਾਓਗੇ। ਇਸ ਲਈ ਜ਼ਿਆਦਾ ਸਧਾਰਨ ਹੋਣਾ ਵੀ ਚੰਗੀ ਗੱਲ ਨਹੀਂ ਹੈ। ਜਿਸ ਦੀ ਨੀਅਤ ਖਰਾਬ ਹੈ ਉਸ ਤੋਂ ਦੂਰ ਰਹਿਣਾ ਹੀ ਬਿਹਤਰ ਹੈ। ਜ਼ਿੰਦਗੀ ਛੋਟੀ ਨਹੀਂ ਹੁੰਦੀ, ਲੋਕ ਜਿਉਣਾ ਹੀ ਦੇਰ ਨਾਲ ਸ਼ੁਰੂ ਕਰਦੇ ਨੇ। ਜਦੋਂ ਤੱਕ ਰਾਹ ਸਮਝ ਵਿੱਚ ਆਉਂਦੇ ਨੇ, ਉਦੋਂ ਤੱਕ ਮੁੜਨ ਦਾ ਸਮਾਂ ਹੋ ਜਾਂਦਾ ਹੈ। ਸਫਲਤਾ ਪਾ ਲੈਣਾ ਵੱਡੀ ਗੱਲ ਨਹੀਂ ਹੈ, ਪਰ ਸਫਲਤਾ ਨੂੰ ਸੰਭਾਲ ਕੇ ਰੱਖਣਾ ਬਹੁਤ ਵੱਡੀ ਗੱਲ ਹੈ। ਜਿਨ੍ਹਾਂ ਨੂੰ ਪਤਾ ਹੈ ਕਿ ਇਕੱਲਾਪਣ ਕੀ ਹੁੰਦਾ, ਉਹ ਲੋਕ ਹਮੇਸ਼ਾ ਦੂਜਿਆਂ ਲਈ ਹਾਜ਼ਰ ਰਹਿੰਦੇ ਨੇ। ਅਸੀਂ ਖਾਮੋਸ਼ ਤਦ ਹੁੰਦੇ ਹਾਂ ਜਦੋਂ ਸਾਡੇ ਅੰਦਰ ਬਹੁਤ ਸ਼ੋਰ ਹੁੰਦਾ ਹੈ। ਕੁਝ ਦਰਦ ਜ਼ਿੰਦਗੀ ਵਿੱਚ ਅਜਿਹੇ ਮਿਲੇ ਜਿਨ੍ਹਾਂ ਨੇ ਜਾਨ ਵੀ ਲੈ ਲਈ ਅਤੇ ਜਿਉਂਦੇ ਵੀ ਛੱਡ ਦਿੱਤਾ।
ਸੋ ਜ਼ਿੰਦਗੀ ਦੀਆਂ ਸੱਚੀਆਂ ਅਤੇ ਕਾਮਯਾਬੀ ਅਤੇ ਸਿਹਤਮੰਦ ਗੱਲਾਂ ਅਤੇ ਹੋਰ ਪੰਜਾਬੀ ਘਰੇਲੂ ਨੁਸਖੇ ਜਾਣਨ ਲਈ ਆਪਣੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ।